ਅੱਜ ਮਾਨਸਾ ਦੇ ਵਿੱਚ ਮਨਾਇਆ ਗਿਆ ਅਠੱਤਰਵਾਂ ਆਜ਼ਾਦੀ ਦਿਹਾੜਾ ਤੇ ਕੈਬਨਿਟ ਮੰਤਰੀ ਚੇਤਨ ਸਿੰਘ ਜੌੜਾ ਮਾਜਰਾ ਪਹੁੰਚੇ ਝੰਡਾ ਲਹਿਰਾਉਣ ਦੀ ਰਸਮ ਅਦਾ ਕਰਨ। ਤਸਵੀਰਾਂ ਦੋਸਤੋ ਤੁਹਾਡੇ ਸਾਹਮਣੇ ਨੇ ਮਾਨਸਾ ਦੀਆਂ, ਜਿੱਥੇ ਅੱਜ ਆਜ਼ਾਦੀ ਦਿਹਾੜਾ ਬੜੀ ਰੌਣਕ ਤੇ ਧੂਮ-ਧਾਮ ਨਾਲ ਮਨਾਇਆ ਗਿਆ ਤੇ ਢੋਲ ਢਮੱਕੇ ਨਾਲ ਮਹਿਮਾਨਾਂ ਦਾ ਸਵਾਗਤ ਵੀ ਕੀਤਾ ਗਿਆ ਤੇ ਵੱਖ-ਵੱਖ ਅ, ਕਲਾਵਾਂ ਜਿਹੜੀਆਂ ਦੇਖਣ ਨੂੰ ਮਿਲੀਆਂ ਤੇ ਵੱਖ-ਵੱਖ ਰੀਤੀ ਰਿਵਾਜ, ਸੱਭਿਆਚਾਰ ਜਿਹੜੇ ਆ ਉਹ ਬੱਚਿਆਂ ਵੱਲੋਂ ਪ੍ਰਦਰਸ਼ਨ ਕੀਤੇ ਗਏ ਤੇ ਆਪਣੀ ਕਲਾ ਦੇ ਜੌਹਰ ਵੀ ਦਿਖਾਏ ਗਏ। ਤਸਵੀਰਾਂ ਤੁਹਾਡੇ ਸਾਹਮਣੇ ਨੇ, ਜਿੱਥੇ ਵੱਖ-ਵੱਖ ਪਾਰਟੀਆਂ ਵੱਲੋਂ ਪਰੇਡ ਵੀ ਕੀਤੀ ਗਈ ਤੇ ਜਿੱਥੇ ਆਜ਼ਾਦੀ ਘੁਲਾਟੀਆਂ ਦੇ ਪਰਿਵਾਰਾਂ ਦਾ ਮਾਨ ਸਨਮਾਨ ਵੀ ਕੀਤਾ ਗਿਆ। ਤਸਵੀਰਾਂ ਦੇ ਵਿੱਚ ਦੇਖ ਸਕਦੇ ਹੋ, ਇਹ ਉਹੀ ਪਰਿਵਾਰ ਆਜ਼ਾਦੀ ਘੁਲਾਟੀਆਂ ਦੇ ਨੇ ਜਿਨ੍ਹਾਂ ਦਾ ਮਾਨ ਸਨਮਾਨ ਕੀਤਾ ਗਿਆ ਤੇ ਹਰ ਇੱਕ ਗੱਲ ਵੀ ਸੁਣੀ ਗਈ। ਤਸਵੀਰਾਂ ਤੁਹਾਡੇ ਸਾਹਮਣੇ ਨੇ। ਹਰ ਇੱਕ ਨੂੰ ਮਿਲੇ ਕੈਬਨਿਟ ਮੰਤਰੀ ਤੇ ਪਰਿਵਾਰਾਂ ਦੀ ਸਾਰ ਵੀ ਲਈ ਤੇ ਉਹਨਾਂ ਦੇ ਦੁੱਖ ਵੀ ਸੁਣੇ ਤੇ ਉਹਨਾਂ ਦੀਆਂ ਮੁਸੀਬਤਾਂ ਹੱਲ ਕਰਾਉਣ ਦਾ ਭਰੋਸਾ ਵੀ ਦਿੱਤਾ। ਤਾਂ ਤਸਵੀਰਾਂ ਦੇ ਵਿੱਚ ਦੇਖ ਸਕਦੇ ਹੋ, ਜਿਹੜੇ ਅੰਗਹੀਨ ਨੇ ਉਹਨਾਂ ਨੂੰ ਵੀਲਚੇਅਰ ਵੀ ਦਿੱਤੀਆਂ ਗਈਆਂ ਤੇ ਜਿੰਨੇ ਲੋੜਵੰਦ ਸੀ ਉਹਨਾਂ ਦੀ ਮਦਦ ਦੇ ਲਈ ਕਈ ਉਪਰਾਲੇ ਵੀ ਕੀਤੇ ਗਏ। ਆ ਤਸਵੀਰਾਂ ਮਾਨਸਾ ਦੀਆਂ ਨੇ, ਜਿੱਥੇ ਅੱਜ ਕੈਬਨਿਟ ਮੰਤਰੀ ਚੇਤਨ ਸਿੰਘ ਜੌੜਾ ਮਾਜਰਾ ਪਹੁੰਚੇ ਸੀ। ਉਹਨਾਂ ਵੱਲੋਂ ਹੈਂਡੀਕੈਪਟ ਦੇ ਲਈ ਜਿਹੜਾ ਵੀਲ ਚੇਅਰ ਦਾ ਪ੍ਰਬੰਧ ਵੀ ਕੀਤਾ ਗਿਆ ਤੇ ਦੇਖ ਸਕਦੇ ਹੋ ਇਹ ਝਾਕੀਆਂ, ਜਿਨ੍ਹਾਂ ਦੇ ਵਿੱਚ ਇਹ ਦਰਸਾਇਆ ਗਿਆ ਵੀ ਪੰਜਾਬ ਨੂੰ ਨਸ਼ੇ ਤੋਂ ਮੁਕਤ ਕੀਤਾ ਜਾ ਰਿਹਾ ਤੇ ਕਿਸ ਤਰੀਕੇ ਦੇ ਨਾਲ ਇਹ ਉਪਰਾਲੇ ਕੀਤੇ ਜਾ ਰਹੇ ਨੇ ਤੇ ਖੇਤੀ ਸੰਬੰਧੀ ਜਿਹੜਾ ਪੰਜਾਬ ਸਰਕਾਰ ਕੀ ਕੁਝ ਕਰ ਰਹੀ ਹੈ, ਹਰ ਇੱਕ ਗੱਲ ਦੱਸਦੇ ਹੋਏ ਉਸ ਤੋਂ ਬਾਅਦ ਪ੍ਰੋਗਰਾਮ ਦੀ ਸ਼ੁਰੂਆਤ ਹੋਈ, ਜਿੱਥੇ ਬੱਚਿਆਂ ਵੱਲੋਂ ਆਪਣੀ ਕਲਾ ਦੇ ਜੌਹਰ ਦਿਖਾਏ ਗਏ ਤੇ ਖੇਤੀ ਵਿਭਾਗ ਵੱਲੋਂ ਆਪਣੇ ਜਿਹੜੇ ਕੰਮ ਨੇ ਉਹ ਵੀ ਦੱਸੇ ਗਏ। ਤੇ ਦੂਸਰੇ ਪਾਸੇ ਦੇਖ ਸਕਦੇ ਹੋ ਵੱਖ-ਵੱਖ ਸੱਭਿਆਚਾਰਾਂ ਦੀਆਂ ਤਸਵੀਰਾਂ ਇੱਥੇ ਦੇਖਣ ਨੂੰ ਮਿਲੀਆਂ ਤੇ ਆਜ਼ਾਦੀ ਦੇ ਨਾਲ ਜੁੜੀਆਂ ਹੋਈਆਂ ਕੁਝ ਅਜਿਹੀਆਂ ਕਹਾਣੀਆਂ ਵੀ ਦੇਖਣ ਨੂੰ ਮਿਲੀਆਂ, ਜਿਨ੍ਹਾਂ ਨੂੰ ਦੇਖ ਕੇ ਰੂਹ ਖੁਸ਼ ਹੋ ਰਹੀ ਸੀ, ਕਿਉਂਕਿ ਆਜ਼ਾਦੀ ਉਹਨਾਂ ਸ਼ਹੀਦਾਂ ਕਰਕੇ ਹੈ ਜਿਨ੍ਹਾਂ ਨੇ ਆਪਣੀ ਸ਼ਹਾਦਤ ਦੇ ਕੇ ਸਾਨੂੰ ਆਜ਼ਾਦੀ ਦਵਾਈ ਹੈ। ਤਾਂ ਉਹਨਾਂ ਦੇ ਨਾਲ ਜੁੜੀਆਂ ਹੋਈਆਂ ਕੁਝ ਅਜਿਹੀਆਂ ਅ, ਤਸਵੀਰਾਂ ਵੀ ਬਣਾਈਆਂ ਗਈਆਂ, ਅਜਿਹੀਆਂ ਵੀਡੀਓ ਵੀ ਬਣਾਈਆਂ ਗਈਆਂ, ਜਿਨ੍ਹਾਂ ਨੂੰ ਦੇਖ ਕੇ ਹਰ ਇੱਕ ਦੀ ਅੱਖ ਵੀ ਨਮ ਹੋਈ, ਕਿਉਂਕਿ ਇਹ ਉਹੀ ਆਜ਼ਾਦੀ ਅ, ਘੁਲਾਟੀਏ ਸੀ ਜਿਨ੍ਹਾਂ ਨੇ ਦੇਸ਼ ਦੇ ਲਈ ਕੁਰਬਾਨੀ ਦਿੱਤੀ ਅਤੇ ਅੱਜ ਜਿਸ ਆਜ਼ਾਦੀ ਦਾ ਅਸੀਂ ਆਨੰਦ ਮਾਣ ਰਹੇ ਹਾਂ ਉਹਨਾਂ ਕਰਕੇ ਹੀ ਹੈ। ਤੇ ਅੱਜ ਦੇਖ ਸਕਦੇ ਹੋ ਤਸਵੀਰਾਂ ਜਿਹੜੀਆਂ ਮਾਨਸਾ ਦੇ ਨਹਿਰੂ ਕਾਲਜ ਸਟੇਡੀਅਮ ਦੀਆਂ ਨੇ, ਜਿੱਥੇ ਅੱਜ ਪੰਦਰਾਂ ਅਗਸਤ ਕਹਿ ਸਕਦੇ ਹਾਂ ਵੀ ਆਜ਼ਾਦੀ ਦਿਹਾੜਾ ਅਠੱਤਰਵਾਂ ਬੜੀ ਧੂਮ-ਧਾਮ ਨਾਲ ਗਿੱਧੇ ਭੰਗੜੇ ਵੀ ਪਾਏ ਗਏ ਤੇ ਹਰ ਤਰ੍ਹਾਂ ਦੇ ਨਾਲ ਜਿਹੜਾ ਰੌਣਕ ਮੇਲਾ ਦੇਖਣ ਨੂੰ ਮਿਲਿਆ। ਤਾਂ ਤਸਵੀਰਾਂ ਤੁਹਾਡੇ ਸਾਹਮਣੇ ਦੋਸਤੋ, ਵੀਡੀਓ ਦੱਬ ਕੇ ਸ਼ੇਅਰ ਕਰਨੀ ਹੈ, ਜਿੰਨੇ ਵੀ ਮਾਨਸਾ ਵਾਸੀ ਨੇ ਉਹਨਾਂ ਵੱਲੋਂ ਇਹ ਵੀਡੀਓ ਸ਼ੇਅਰ ਕਰੀ ਜਾਣੀ ਹੈ ਦੋਸਤੋ। ਤੇ ਅੱਜ ਤੁਹਾਨੂੰ ਸੁਣਾਉਂਦੇ ਆ ਵੀ ਕੈਬਨਿਟ ਮੰਤਰੀ ਨੇ ਮਾਨਸਾ ਸ਼ਹਿਰ ਦੇ ਲਈ ਕੀ ਕੀ ਸੁਵਿਧਾਵਾਂ ਦਿੱਤੀਆਂ ਨੇ ਤੇ ਕੀ ਕੁਝ ਕਿਹਾ ਗਾ, ਉਹ ਵੀ ਤੁਹਾਨੂੰ ਸੁਣਾਉਂਦੇ ਆ। ਸੁਣ ਕੇ ਕਰ ਦਿਓ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ।
ਮੈਂ ਸਭ ਤੋਂ ਪਹਿਲਾਂ ਪੰਜਾਬ ਵਾਸੀਆਂ ਨੂੰ, ਦੇਸ਼ ਵਾਸੀਆਂ ਨੂੰ ਔਰ ਦੇਸ਼ ਵਿਦੇਸ਼ ਵਿੱਚ ਵਸਦੇ ਪੰਜਾਬੀਆਂ ਨੂੰ ਅੱਜ ਦੇ ਇਸ ਦਿਹਾੜੇ ਦੀਆਂ ਮੁਬਾਰਕਬਾਦ ਦਿੰਦਾ। ਔਰ ਜਿਸ ਤਰ੍ਹਾਂ ਪਤਾ ਹੈ ਕਿ ਸਾਡੇ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਜੀ ਮਾਨ ਪੰਜਾਬ ਪ੍ਰਤੀ ਹਰ ਇੱਕ ਕਦਮ ਹੈ ਜਿਹੜਾ ਪੰਜਾਬ ਦੇ ਹਿੱਤ ਲਈ ਪੱਟ ਰਹੇ ਨੇ। ਉਹਦੇ ਤਹਿਤ ਹੀ ਤੁਸੀਂ ਦੇਖਿਆ, ਚਾਹੇ ਪਾਣੀ ਦੀ ਗੱਲ ਹੋਵੇ, ਚਾਹੇ ਹੈਲਥ ਦੀ ਗੱਲ ਹੋਵੇ ਜਾਂ ਹੋਰ ਵੱਖ-ਵੱਖ ਮਹਿਕਮਿਆਂ ਦੇ ਵਿੱਚ ਜਿਹੜੇ ਕੰਮਕਾਰ ਨੇ ਜਿਹੜੇ ਕੀਤੇ ਜਾ ਰਹੇ ਨੇ, ਜਿਹਦਾ ਪੰਜਾਬ ਦੇ ਲੋਕਾਂ ਨੂੰ ਸਿੱਧਮ ਸਿੱਧਾ ਜਿਹੜਾ ਫਾਇਦਾ ਹੋ ਰਿਹਾ। ਕਿਉਂਕਿ ਮੇਰੇ ਲਵੇ ਜਲ ਸਰੋਤ ਮਹਿਕਮਾ ਵੀ ਹੈ। ਜਲ ਸਰੋਤ ਦੇ ਵਿੱਚ ਵੀ ਮੈਂ ਤੁਹਾਡੇ ਮਾਨਸਾ ਜ਼ਿਲ੍ਹੇ ਦੇ ਵਿੱਚ ਪਿੱਛੇ ਆ ਕੇ ਵੀ ਗਿਆ, ਬਹੁਤ ਸਾਰੇ ਜਿਹੜੇ ਖਾਲੇ ਬਣੇ ਜਾ ਰਹੇ ਨੇ, ਸੂਏ ਬਣਦੇ ਜਾ ਰਹੇ ਨੇ ਔਰ ਜਿਹੜਾ ਲੰਬੇ ਸਮੇਂ ਤੋਂ ਜਿੱਥੇ ਪਾਣੀ ਨਹੀਂ ਪਹੁੰਚਿਆ, ਉੱਥੇ ਤੱਕ ਪਾਣੀ ਪਹੁੰਚਿਆ। ਔਰ ਅਸੀਂ ਚਾਹੁੰਦੇ ਹਾਂ ਜਿਹੜਾ ਪੰਜਾਬ ਹੈ ਉਹ ਕਣਕ ਝੋਨੇ ਦੇ ਵਿੱਚੋਂ ਨਿਕਲ ਕੇ ਜਿਹੜੀਆਂ ਦੂਜੀਆਂ ਫਸਲਾਂ ਬੰਨੀ ਆਵੇ ਔਰ ਕੁਆਂਟਿਟੀ ਦੀ ਬਜਾਏ ਕੁਆਲਿਟੀ ਜਿਹੜੀ ਅਸੀਂ ਪੈਦਾ ਕਰੀਏ, ਤਾਂ ਕਿ ਅਸੀਂ ਇਹ ਨਾ ਕਰੀਏ ਕਿ ਅਸੀਂ ਅੱਸੀ ਮਣ ਪੈਦਾ ਕੀਤਾ ਜਾਂ ਸੌ ਮਣ ਪੈਦਾ ਕੀਤਾ, ਅਸੀਂ ਥੋੜ੍ਹੀ ਕੁਆਂਟਿਟੀ ਦੇ ਵਿੱਚ ਪੈਦਾ ਕਰੀਏ, ਪਰ ਸਾਨੂੰ ਸਾਡੀ ਫਸਲ ਦਾ ਜਿਹੜਾ ਮੁੱਲ ਹੈ ਤਦੇ ਮਿਲੂਗਾ ਜਦ ਅਸੀਂ ਜਿਹੜੀਆਂ ਕੀਟਨਾਸ਼ਕ ਦਵਾਈਆਂ ਨੇ ਉਹ ਤੋਂ ਰਹਿਤ ਜੇ ਅਸੀਂ ਆਪਣੀ ਫਸਲ ਹੈ ਜਿਹੜੀ ਪੈਦਾ ਕਰਾਂਗੇ। ਕਿਉਂਕਿ ਜਿਹੜੀ ਔਰਗੈਨਿਕ ਚੀਜ਼ਾਂ ਨੇ ਉਹਦੀ ਕੋਈ ਕਮੀ ਨਹੀਂ ਹੈ ਖਰੀਦਣ ਵਾਲਿਆਂ ਦੀ। ਬਹੁਤ ਦੁਨੀਆ ਹੈ ਜਿਹੜੀ ਉਹ ਖਰੀਦਣ ਵਾਲੇ। ਅੱਜ ਦਾ ਜਿਹੜਾ ਯੁੱਗ ਹੈ ਉਹ ਧੱਕੇ ਦਾ ਯੁੱਗ ਨਹੀਂ, ਟੈਕਨੀਕ ਦਾ ਯੁੱਗ ਹੈ। ਟੈਕਨੀਕ ਨਾਲ ਅੱਜ ਕੱਲ੍ਹ ਸਾਨੂੰ ਕੰਮਕਾਰ ਕਰਨ ਦੀ ਲੋੜ ਹੈ ਤਾਂ ਕਿ ਅਸੀਂ ਆਪਣਾ ਪੰਜਾਬ ਹੈ ਜਿਹੜਾ ਉਹਨੂੰ ਅੱਗੇ ਲੈ ਕੇ ਜਾ ਸਕੀਏ।
ਮੰਤਰੀ ਸਾਹਿਬ, ਮਾਨਸਾ ਦੇ ਵਿੱਚ ਚੁਤਾਲੀ ਕਰੋੜ ਰੁਪਈਆ ਆਇਆ ਮਾਨਸਾ ਡਿਵੈਲਪਮੈਂਟ ਵਾਸਤੇ, ਲੇਕਿਨ ਮਾਨਸਾ ਦੀ ਜਿਹੜੀ ਨਗਰ ਕੌਂਸਲ ਆ ਪਹਿਲਾਂ ਹੀ ਘੇਰੇ ਵਿੱਚ ਹੈ, ਤਾਂ ਉਸ ਦਾ ਤੁਸੀਂ ਕਿੰਨਾ ਕੁ ਰੱਖੋਗੇ ਵੀ ਜਿਹੜਾ?
ਦੇਖੋ, ਅੱਜ ਅੱਜ ਜਿਹੜਾ ਅੱਜ ਉਰੇ ਆਇਆ ਮੈਂ, ਉਹ ਸਿਰਫ ਇੱਕ ਸਾਡਾ ਬਹੁਤ ਵੱਡਾ ਜਿਹੜਾ ਤਿਉਹਾਰ ਹੈ, ਜਿਹੜਾ ਆਜ਼ਾਦੀ ਦਾ ਦਿਹਾੜਾ, ਉਹਦੇ ਸੰਬੰਧ ਚ ਆਇਆ। ਇਹ ਜਿਹੜੀਆਂ ਬਾਕੀ ਦੀਆਂ ਪੋਲੀਟੀਕਲ ਗੱਲਾਂ ਨੇ, ਇਹ ਆਪਾਂ ਬਾਅਦ 'ਚ ਕਿਸੇ ਦਿਨ ਫੇਰ ਕਰਾਂ, ਕਿਉਂਕਿ ਮੈਂ ਜਲਦੀ ਦੁਬਾਰਾ ਫੇਰ ਆਪਣਾ ਗੁਰਪ੍ਰੀਤ ਵੀਰ ਜੀ ਹੋਰਾਂ ਦੇ ਆਉਣਾ ਔਰ ਇੱਥੇ ਵੀ ਆ ਕੇ ਜਾਊਂਗਾ। ਸੋ ਅੱਜ ਆਪਣਾ ਇੱਕ ਸ਼ੁਭ ਦਿਹਾੜਾ, ਸੋ ਉਸ ਦੀ ਗੱਲ ਕੀਤੀ ਜਾਵੇ ਤਾਂ ਜ਼ਿਆਦਾ।
ਸਰ, ਸੀਵਰੇਜ ਨੂੰ ਲੈ ਕੇ ਲੋਕ ਨਰਕ ਭਰੀ ਜ਼ਿੰਦਗੀ ਜਿਉਣ ਲਈ ਮਜਬੂਰ ਹੋ ਰਹੇ ਨੇ।
ਸਰ, ਪਹਿਲੀ ਪਹਿਲੀ ਮੈਂ ਤਾਂ ਪਹਿਲੇ ਕਿਹਾ ਕਿ ਉਹ ਜ਼ਰੂਰ ਜ਼ਰੂਰ ਹੋਊਗਾ।
ਸਰ ਸਰ ਚਲੋ, ਇੱਕ ਅੱਜ ਬੱਚਾ ਗਿਆਰ੍ਹਵੀਂ ਚ ਪੜ੍ਹਦਾ ਹੈ ਭੀਖੀ ਸੀਨੀਅਰ ਸੈਕੰਡਰੀ ਸਕੂਲ ਦੇ ਵਿੱਚ, ਉਹਨੂੰ ਟਰਾਈਸਾਈਕਲ ਨਹੀਂ ਮਿਲਿਆ ਜਦੋਂ ਕਿ ਉਹਦੀ ਲੱਤ ਕੱਟੀ ਗਈ ਹੈ।
ਕੋਈ ਗੱਲ ਨਹੀਂ ਜੀ, ਜੋ ਹੋ ਸਕਦਾ ਉਹ ਹੋ ਜਾਊਗਾ, ਕੋਈ ਚੱਕਰ ਵਾਲੀ ਗੱਲ ਨਹੀਂ। ਕਈ ਕਈ ਚੀਜ਼ਾਂ ਨੇ, ਹੁਣ ਮੈਂ ਸਟੇਜ ਸਟੇਜ 'ਤੇ ਬੈਠਾ, ਮੈਨੂੰ ਸਾਰਾ ਕੁਝ ਨਹੀਂ ਪਤਾ ਹੁੰਦਾ ਕਈ ਵਾਰ। ਕੋਈ ਗੱਲ ਨਹੀਂ ਹੈ, ਜੇ ਕੋਈ ਹੋਰ ਵੀ ਕੋਈ ਹੋਇਆ ਉਹ ਵੀ ਕਰਕੇ ਦੇਵਾਂ, ਕੋਈ ਚੱਕਰ। ਧੰਨਵਾਦ ਬਹੁਤ ਬਹੁਤ।
ਸਰ, ਔਲਖ ਸਾਹਿਬ ਦੀ ਯਾਦਗਾਰ।